ਮੈਂ ਨਾ ਹੁਣ ਇੱਕ ਪੰਜਾਬੀ ਦੀ ਕਿਤਾਬ ਪੜ੍ਹ ਕੇ ਹਟੀ ਹਾਂ। ਖੈਰ, ਮੈਂ ਤਾਂ ਹੈ ਹੀ ਪੰਜਾਬਣ, ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਦੇ ਜੰਮੇ ਪਲੇ ਹਾਂ, ਪੰਜਾਬੀ ਪੰਜਾਬੀ ਹੋਈ ਹੈ ਬਸ ਚਾਰੇ ਪਾਸੇ। ਪਰ ਜਿਹੜਾ ਅੱਜ ਕੱਲ੍ਹ ਜਿਵੇਂ ਹੈਗਾ ਨਾ, ਬੱਚਿਆਂ ਨੂੰ ਇੱਧਰ ਪੰਜਾਬ 'ਚ ਵੀ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ, ਪੇਰੈਂਟਸ ਨੂੰ ਹੁੰਦਾ ਕਿ ਸਾਡੇ ਬੱਚੇ ਨਾ ਪੰਜਾਬੀ ਨਹੀਂ ਸਿੱਖ ਰਹੇ। ਉਹ ਫਿਰ ਕਈ ਵਾਰ ਟਿਊਸ਼ਨ ਵੀ ਉਹਨਾਂ ਸਬਜੈਕਟ ਦੀ ਰਖਾਉਂਦੇ ਆ ਜਿਹੜੇ ਉਹਨਾਂ ਨੂੰ ਅੱਗੇ ਜਾ ਕੇ, ਮੈਥਮੈਟਿਕਸ ਦੀ ਹੋਈ, ਸਾਇੰਸ ਦੀ ਹੋਈ। ਕਈ ਜਿਹੜੇ ਥੋੜ੍ਹੇ ਜਿਹੇ ਫਿਕਰਮੰਦ ਆ, ਉਹ ਪੰਜਾਬੀ ਦੀ ਵੀ ਟਿਊਸ਼ਨ ਲੱਭਣ ਦੀ ਕੋਸ਼ਿਸ਼ ਕਰਦੇ ਆ। ਖੈਰ, ਹੁਣ ਤਾਂ ਔਨਲਾਈਨ ਕਲਾਸਾਂ ਲੱਗਦੀਆਂ, ਸਾਰਾ ਕੁਛ ਮਿਲ ਜਾਂਦਾ, ਟੀਚਰ ਵੀ ਪੰਜਾਬੀ ਦੇ ਮਿਲ ਜਾਂਦੇ ਆ। ਪਰ ਮੇਰਾ ਮਤਲਬ ਹੈ ਕਹਿਣ ਦਾ ਕਿ ਜਦੋਂ ਜੇ ਅਸੀਂ ਪੰਜਾਬੀ ਹਾਂ, ਮੁੱਢ ਕਦੀਮੋਂ ਅਸੀਂ ਪੰਜਾਬੀ ਹਾਂ, ਆਪਣੀ ਭਾਸ਼ਾ ਨਾਲ ਜੁੜੇ ਹੋਏ ਹਾਂ, ਤਾਂ ਸਾਡੇ ਬੱਚਿਆਂ 'ਚ ਘੱਟੋ ਘੱਟ ਆਪਦੀ ਜਿਹੜੀ ਇਹ ਭਾਸ਼ਾ ਜਿਹਨੂੰ ਆਪਾਂ ਮਾਂ ਬੋਲੀ ਕਹਿ ਦਿੰਦੇ ਹਾਂ, ਉਹ ਤਾਂ ਉਹਨਾਂ 'ਚ ਉਨੀ ਕੁੱਟ-ਕੁੱਟ ਕੇ ਭਰੀ ਹੋਣੀ ਚਾਹੀਦੀ ਹੈ ਨਾ। ਤੇ ਇਹ ਫਰਜ਼ ਕਿਹਦਾ ਹੁੰਦਾ? ਇਹ ਮਾਂ ਦਾ ਹੁੰਦਾ। ਕਿਉਂਕਿ ਮਾਂ ਬੋਲੀ ਕਿਸੇ ਵੀ ਖਿੱਤੇ ਦੀ ਆ, ਕਿਸੇ ਵੀ ਸਟੇਟ ਦੀ ਹੈਗੀ ਆ, ਹੈ ਨਾ, ਉਹਦਾ ਫਰਜ਼ ਹੁੰਦਾ ਕਿ ਉਹਦੇ ਬੱਚਿਆਂ ਨੂੰ ਆਪਦੀ ਜਿਹੜੀ ਬੋਲੀ ਆ ਉਹਦੇ ਨਾਲ ਜੋੜੇ। ਪਰ ਮੈਨੂੰ ਲੱਗਦਾ ਅਸੀਂ ਪੰਜਾਬੀ ਖਾਸ ਕਰਕੇ ਇਸ ਪੱਖੋਂ ਬੇਹੱਦ ਸਾਡੀ ਕੰਗਾਲੀ ਮੈਂ ਕਹਿ ਸਕਦੀ ਹਾਂ। ਅੱਜ ਦੇ ਜੇ ਦੌਰ ਨੂੰ ਦੇਖੀਏ, ਸ਼ਹਿਰਾਂ 'ਚ ਖਾਸ ਕਰਕੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਬੱਚੇ, ਉਹ ਪੰਜਾਬੀ ਦੇ ਨਾਂ 'ਤੇ ਨਾ ਉਹਨਾਂ ਨੂੰ ਉਹ ਅਜੀਬ ਜਿਹਾ ਦੇਖਣਗੇ। ਇੱਕ ਵਾਰੀ ਮੈਂ ਕਿਸੇ ਰੈਸਟੋਰੈਂਟ 'ਚ ਗਈ, ਐਵੇਂ ਹੀ ਮੈਂ ਵਾਸ਼ਰੂਮ ਚਲੀ ਗਈ ਤੇ ਉੱਥੇ ਟੂਟੀ 'ਤੇ ਹੱਥ ਧੋਣ ਲੱਗੀ ਤੇ ਮੇਰੇ ਨਾਲ ਨਾ ਇੱਕ ਬੱਚਾ, ਮਤਲਬ ਕਿ 6th ਜਾਂ 7th class ਦਾ, ਉਹ ਕੁੜੀ ਸੀਗੀ ਤੇ ਉਹ ਵੀ ਮੈਨੂੰ ਕਹਿੰਦੀ, "ਐਕਸਕਿਊਜ਼ ਮੀ ਆਂਟੀ।" ਮੈਂ ਹੋ ਗਈ ਸਾਈਡ ਤੇ। ਕਹਿੰਦੀ, "ਮੈਂ ਆਂਟੀ, ਮੇਰੇ ਮੰਮਾ ਆਵਾਜ਼ ਮਾਰਦੇ ਆ ਤੇ मैंने हाथ धोने हैं, मेरे ਮੰਮਾ बुला रहे हैं।" ਮੈਂ ਉਹਨੂੰ ਵੈਸੇ ਹੀ ਪੁੱਛ ਲਿਆ, ਮੈਂ ਕਿਹਾ, "ਬੇਟੇ, ਤੁਸੀਂ ਕਿੱਥੇ ਰਹਿੰਦੇ ਹੋ?" ਕਹਿੰਦੀ, "यहीं रहते हैं।" ਮੈਂ ਕਿਹਾ, "ਪੰਜਾਬ में?" ਕਹਿੰਦੀ, "हाँ, पंजाब में, यहीं ਪਟਿਆਲਾ में।" ਤੇ ਮੈਂ ਵੈਸੇ ਜਿਵੇਂ ਮੇਰੀ ਆਦਤ ਹੈ, ਮੈਂ ਕਿਹਾ, "ਫਿਰ ਤੁਸੀਂ ਹਿੰਦੀ ਕਿਉਂ ਬੋਲਦੇ ਹੋ?" ਤੇ ਉਹਦੇ ਕੋਲ ਕੋਈ ਜਵਾਬ ਨਹੀਂ ਸੀ। ਉਹ ਚਲੋ ਛੋਟੀ ਬੱਚੀ ਸੀਗੀ, ਉਹਦਾ ਕਸੂਰ ਵੀ ਨਹੀਂ ਸੀਗਾ। ਪਰ ਹੁਣ ਗੱਲ ਆਉਂਦੀ ਆ ਕਿ ਅਸੀਂ ਜੇ ਮਾਵਾਂ ਪੰਜਾਬੀ ਆ ਤਾਂ ਇਹ ਸਾਡਾ ਫਰਜ਼ ਹੈ, ਕਿਉਂਕਿ ਸਾਡੇ ਇਰਦ ਗਿਰਦ ਬੱਚਾ ਜ਼ਿਆਦਾ ਰਹਿੰਦਾ, ਸਾਨੂੰ ਉਹ ਦੇਖਦਾ। ਮੈਂ ਵੀ ਹੁਣ ਚਲੋ ਕਈ ਲਫ਼ਜ਼ ਆਪਾਂ ਜਿਹੜੇ ਅਡੋਪਟ ਕਰ ਲੈਂਦੇ, ਉਹ ਨਿਕਲ ਜਾਂਦੇ ਆ ਜ਼ੁਬਾਨ ਚੋਂ ਇੰਗਲਿਸ਼ ਦੇ ਵੀ। ਪਰ ਜਿੱਥੇ ਕਿਤੇ ਮੈਂ ਪੰਜਾਬੀ ਲਈ ਆਪਦੇ ਬੱਚੇ ਨੂੰ ਮੈਂ ਸਿਖਾਉਣਾ, ਬੀਇੰਗ ਅ ਮਦਰ, ਇੱਕ ਮਾਂ ਹੋਣ ਦੇ ਨਾਤੇ, ਤਾਂ ਆਪਦੇ ਘਰ ਤੋਂ ਮੈਂ ਤੁਹਾਨੂੰ ਐਗਜ਼ਾਮਪਲ ਮੈਂ ਆਪਦੀ ਦਿੰਨੀ ਆ। ਜਿਵੇਂ ਭੱਜਿਆ ਜਾਂਦਾ ਇੱਕਦਮ, ਮੈਂ ਕਹਿੰਦੀ ਹਾਂ ਫਲਾਨਾ ਤੇ ਐਂ ਭੱਜਦਾ ਜਿਵੇਂ ਪੈਰਾਂ ਨੂੰ ਅੱਗ ਲੱਗੀ ਹੁੰਦੀ ਹੈ। ਉਹਨੇ ਫੇਰ ਹੱਸ ਪੈਣਾ, "ਮੰਮਾ, ਕਿਵੇਂ ਪੈਰਾਂ ਨੂੰ ਅੱਗ ਲੱਗੀ ਦਾ ਕੀ ਮਤਲਬ ਹੁੰਦਾ?" ਮੈਂ ਕਿਹਾ ਵੀ ਇਹ ਮੁਹਾਵਰਾ ਹੈ ਵੀ ਇਹ ਆਪਾਂ ਉਦੋਂ, ਮਤਲਬ ਕਹਿਣ ਦਾ ਮਤਲਬ ਕਿ ਬੱਚੇ ਨੂੰ ਆਪਦੇ ਨਾਲ ਜੋੜਨਾ ਤਾਂ ਉਹਨੂੰ ਪ੍ਰੈਕਟੀਕਲੀ ਉਹ ਚੀਜ਼ਾਂ ਉਹਦੇ ਤੇ ਅਜ਼ਮਾਓ। ਹੁਣ ਮੈਨੂੰ ਪਤਾ ਉਹ ਛੋਟਾ ਛੋਟਾ ਜਿਹਾ ਹੀ ਸੀਗਾ, ਉਹ ਸਿਹਾਰੀਆਂ ਬਿਹਾਰੀਆਂ 'ਚ ਮਤਲਬ ਇੰਨੀ ਉਹਨੂੰ ਸਮਝ ਆ ਗਈ ਸੀ ਨਾ, ਜਦ ਕਿ ਬੱਚੇ ਜ਼ਿਆਦਾ ਗਲਤੀਆਂ ਹੀ ਸਿਹਾਰੀਆਂ ਬਿਹਾਰੀਆਂ 'ਚ ਕਰਦੇ ਨੇ। ਚਲੋ ਇਹ ਤਾਂ ਹੋ ਗਿਆ ਇੱਕ ਕਿ ਅਸੀਂ ਕਿਵੇਂ ਜੋੜਨਾ ਆਪਦੇ ਬੱਚੇ ਨੂੰ। ਤੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਆ, ਉਹਨਾਂ ਦੀ ਤਾਂ ਸਮੱਸਿਆ ਹੋਰ ਵੀ ਆ। ਪੰਜਾਬੀ ਸਾਡੇ ਜਗ੍ਹਾ ਜਗ੍ਹਾ ਬੈਠੇ ਆ, ਹਰ ਇੱਕ ਮੁਲਕ ਦੇ ਵਿੱਚ ਸਾਡੇ ਪੰਜਾਬੀ ਬੈਠੇ ਆ।
ਮੇਰੇ ਫੁੱਫੜ ਜੀ ਨੇ, ਗੁਰਸਿੱਖ ਹੈਗੇ ਨੇ, ਉਹ BSF ਤੋਂ ਰਿਟਾਇਰ ਹੋਏ ਨੇ ਤੇ ਗੁਰਬਾਣੀ ਉਹਨਾਂ ਨੂੰ, ਮਤਲਬ ਉਹ ਆਪਦੇ ਘਰੇ ਕੋਈ ਫੰਕਸ਼ਨ ਹੁੰਦਾ, ਹਾਰਮੋਨੀਅਮ ਲੈ ਕੇ ਆਪ ਕੀਰਤਨ ਕਰਦੇ ਆ। ਤੇ ਉਹਨਾਂ ਨੇ ਆਪਦੀ ਪੋਤੀ, ਇੱਕ ਪੋਤੀ ਉਹਨਾਂ ਦੀ 10 ਸਾਲ ਦੀ ਹੈ, ਕੈਨੇਡਾ ਦੇ ਕਿਸੇ ਸਕੂਲ 'ਚ ਪੜ੍ਹਦੀ ਆ। ਤੇ ਇੱਕ ਦਿਨ ਉਹਨਾਂ ਨੇ YouTube ਤੇ ਜਾਂ ਪਤਾ ਨਹੀਂ ਆਪਣੇ ਪਰਸਨਲ WhatsApp ਤੇ ਮੈਨੂੰ ਭੇਜੀ ਸੀ ਵੀਡੀਓ ਵੀ ਦਾਦੇ ਪੋਤੀ ਦੀ ਕਨਵਰਸੇਸ਼ਨ ਸੀਗੀ ਤੇ ਪੋਤੀ ਉਹਨਾਂ ਨੂੰ ਪੁੱਛ ਰਹੀ ਹੈ ਵੀ ਦਾਦਾ ਜੀ, ਪੰਜ ਕਕਾਰ ਕੀ ਹੁੰਦੇ ਨੇ, ਇੱਦਾਂ ਕੀ ਹੁੰਦਾ ਇਹ, ਮਤਲਬ ਮੇਰਾ ਕਹਿਣ ਦਾ। ਤੇ ਉਹ ਫਿਰ ਦਾਦਾ ਜੀ ਉਹਨੂੰ ਸਮਝਾ ਰਹੇ ਨੇ, ਫਿਰ ਕੁੜੀ ਅਗਲਾ ਕੁਐਸਚਨ ਕਰਦੀ ਹੈ ਤੇ ਉਹ ਇੰਨੀ ਸੋਹਣੀ ਪੰਜਾਬੀ ਬੋਲਦੀ ਹੈ ਤੇ ਘਰ ਦੇ ਵਿੱਚ ਉਹ ਦਾਦੀ ਦੇ ਨਾਲ ਹਮੇਸ਼ਾ ਆਲੇ ਦੁਆਲੇ ਉਹਨਾਂ ਦੇ ਰਹਿੰਦੀ ਹੈ ਤੇ ਉਹਨੂੰ ਇੰਨੀ ਸੋਹਣੀ ਟਿਪੀਕਲ ਪੰਜਾਬੀ ਆਉਂਦੀ ਹੈ। ਤੁਸੀਂ ਮੰਨ ਹੀ ਨਹੀਂ ਸਕਦੇ ਕਿ ਉਹ ਬੱਚਾ ਕੈਨੇਡਾ 'ਚ ਜੰਮਿਆ ਪਲਿਆ, 10 ਸਾਲ ਦੀ ਹੋ ਗਈ, ਉਹਦੇ ਜਿਹੜੇ ਨਾਲ ਪੜ੍ਹਨ ਵਾਲੇ ਬੱਚੇ ਉਹ ਸਾਰੇ ਕੋਈ ਗੋਰਿਆਂ ਦੇ ਬੱਚੇ ਹੋਣੇ ਆ, ਕੋਈ ਕਿਸੇ ਹੋਰ ਕੌਮ ਦੇ ਹੋਣੇ ਆ, ਪਰ ਜਿਹੜੀ ਉਹ ਘਰ ਆ ਕੇ ਜਿਹੜਾ ਉਹਦਾ ਮਤਲਬ ਹੁੰਦਾ ਕਿ ਉਹ ਬਿਲਕੁਲ ਇੱਕ ਪੰਜਾਬੀ, ਉਹਦਾ ਸਾਰਾ ਕੁਛ, ਉਹਦਾ ਲਹਿਜ਼ਾ। ਤੇ ਇਹ ਫਿਰ ਇਹਨਾਂ ਗੱਲਾਂ ਦੇ ਵਿੱਚ ਇਹ ਹੈ ਕਿ ਸਾਡੀ ਆਪਣੀ ਮਿਹਨਤ ਕਿੱਥੇ ਹੈ। ਅਸੀਂ ਕਹਿ ਦਿੰਦੇ ਹਾਂ ਬੱਚਿਆਂ ਨੂੰ ਆਉਂਦੀ ਨਹੀਂ ਜੀ, ਕੀ ਕਰੀਏ, ਸਕੂਲਾਂ 'ਚ ਪੰਜਾਬੀ ਬੋਲੀ ਨਹੀਂ ਜਾਂਦੀ, ਕੀ ਕਰੀਏ, ਉੱਥੇ ਟੀਚਰ ਵੀ ਕਹਿ ਦਿੰਦੇ ਆ ਕੀ ਕਰੀਏ। ਤੁਸੀਂ ਉਹ ਤਾਂ ਕਰ ਸਕਦੇ ਹੋ ਜੋ ਤੁਸੀਂ ਇੱਕ ਪੇਰੈਂਟਸ ਹੋਣ ਦੇ ਨਾਤੇ ਕਰ ਸਕਦੇ ਹੋ, ਆਪਦੀ ਭਾਸ਼ਾ ਨਾਲ ਜੋੜਨਾ। ਬੱਚਾ ਦੁਨੀਆ ਦੀਆਂ ਭਾਵੇਂ 100 ਭਾਸ਼ਾਵਾਂ ਸਿੱਖ ਜੇ, ਪਰ ਉਹਨੂੰ ਆਪਦੀ ਭਾਸ਼ਾ ਤਾਂ ਉਹਦੇ ਤੇ ਤਾਂ ਉਹਦੀ ਪਕੜ ਹੋਣੀ ਚਾਹੀਦੀ ਹੈ ਨਾ, ਉਹਦੀ ਮਾਸਟਰੀ ਹੋਣੀ ਚਾਹੀਦੀ ਹੈ। ਤੇ ਅੱਜ ਫਿਰ ਮੈਨੂੰ ਸੀਗਾ ਕਿ ਇਹ ਮੇਰਾ ਜੀਅ ਕੀਤਾ ਵੀ ਇਹ ਜਿਹੜਾ ਹੈਗਾ ਵਿਸ਼ਾ, ਇਹਦੇ ਤੇ ਤਾਂ ਗੱਲ ਹੋਣੀ ਬਣਦੀ ਹੈ। ਪਤਾ ਨਹੀਂ ਮੈਂ ਤੁਹਾਨੂੰ ਸਮਝਾ ਪਾਈ ਹਾਂ ਕਿ ਨਹੀਂ, ਮੈਨੂੰ ਸਮਝਾਉਣ 'ਚ ਵੀ ਕਈ ਵਾਰ ਲੱਗਦਾ ਹੁੰਦਾ, ਪਰ ਮੈਨੂੰ ਲੱਗਦਾ ਤੁਸੀਂ ਸਮਝ ਗਏ ਹੋਵੋਗੇ ਕਿ ਘਰ ਦੇ ਵਿੱਚੋਂ ਹੀ ਆਦਤਾਂ, ਘਰ ਦੇ ਵਿੱਚੋਂ ਹੀ ਸਾਡੀਆਂ ਚੰਗਿਆਈਆਂ ਬੁਰਾਈਆਂ, ਜੋ ਵੀ ਸਿੱਖਣਾ ਸਿਖਾਉਣਾ, ਉਹਦਾ ਮੁੱਢ ਘਰੋਂ ਹੀ ਵੱਝਦਾ। ਕੋਈ ਗੱਲ ਭਾਸ਼ਾ ਦੀ ਹੋਵੇ, ਚਾਹੇ ਹੋਰ ਤੌਰ ਤਰੀਕਿਆਂ ਦੀ ਹੋਵੇ। ਤੇ ਅਸੀਂ ਇਹਨਾਂ ਗੱਲਾਂ ਤੇ ਖਾਸ ਕਰਕੇ, ਕਿਉਂਕਿ ਜਦੋਂ ਬੱਚਾ ਸਿਆਣਾ ਨਿਕਲਦਾ ਤੇ ਸਾਰੇ ਕਹਿੰਦੇ ਆ, ਪਤਾ ਕਿਹੜੇ ਬਾਪ ਦਾ ਬੱਚਾ ਹੈ, ਪਤਾ ਕਿਹੜੇ ਖਾਨਦਾਨ ਚੋਂ ਆ। ਤੇ ਜੇ ਕਿਤੇ ਬੱਚਾ ਵਿਗੜ ਜਾਂਦਾ ਜਾਂ ਗਲਤ ਸੰਗਤ 'ਚ ਪੈ ਜਾਂਦਾ ਤਾਂ ਕਿਸੇ ਨੇ ਨਹੀਂ ਕਹਿਣਾ, ਉਹਨਾਂ ਨੇ ਕਹਿਣਾ ਵੀ ਇਹਦੀ ਪਰਵਰਿਸ਼ ਨਹੀਂ ਸਹੀ ਹੋਈ। ਫਿਰ ਪਰਵਰਿਸ਼ ਆ ਕੇ ਫਿਰ ਮਾਂ ਦੇ ਉੱਤੇ ਹੀ ਆ ਜਾਂਦੀ ਗੱਲ। ਸੋ ਇਹ ਗੱਲਾਂ ਨਿੱਕੀਆਂ ਨਿੱਕੀਆਂ ਨੇ, ਸਮਝਣ ਵਾਲੀਆਂ ਗੱਲਾਂ ਨੇ ਤੇ ਇਹ ਗੱਲਾਂ ਫਿਰ ਸਾਨੂੰ ਅੱਗੇ ਜਾ ਕੇ ਬਹੁਤ ਸਾਡੇ ਕੰਮ ਆਉਂਦੀਆਂ। ਤੇ ਜੇ ਤੁਹਾਨੂੰ ਵੀ ਲੱਗਿਆ ਵੀ ਇਹਨਾਂ ਗੱਲਾਂ 'ਚੋਂ ਕੋਈ ਹੈਗੀ ਕੰਮ ਦੀ ਤਾਂ ਮੈਨੂੰ ਦੱਸਿਓ, ਕਮੈਂਟ ਕਰਿਓ ਤੇ ਅੱਗੇ ਫਿਰ ਆਪਾਂ ਹੋਰ ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ, ਕਿਸੇ ਨਵੇਂ ਵਿਸ਼ੇ ਤੇ ਕਰਾਂਗੇ। ਸਤਿ ਸ਼੍ਰੀ ਅਕਾਲ।